ਜੀ, ਗੁਰੂ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ ਅੱਗੇ ਵਧਦੇ ਜਾਂਦੇ ਨੇ। ਇਧਰੋਂ ਸ਼ਾਹ ਸ਼ਾਹ ਕਰਦੇ ਹੋਏ ਤੀਰਾਂ ਦੀ ਵਰਖਾ ਹੋਣ ਲੱਗੀ ਹੈ। ਗੁਰੂ ਕਲਗੀਧਰ ਪਾਤਸ਼ਾਹ ਆਪ ਮਮਤੀ ਤੇ ਤੱਕ ਰਹੇ ਨੇ। ਸਾਧ ਸੰਗਤ ਜੀ, ਉਹ ਜਦੋਂ ਸ਼ਹਾਦਤ ਹੁੰਦੀ ਦੇਖੀ ਸਾਹਿਬਜ਼ਾਦਾ ਅਜੀਤ ਸਿੰਘ ਦੀ, ਅੱਗੇ ਵਧੇ। ਗੁਰੂ ਕਲਗੀਧਰ ਪਾਤਸ਼ਾਹ ਦਾ ਹੁਕਮ ਚੇਤਾ ਆਇਆ। ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਕਿਹਾ ਸੀ, ਪੁੱਤ ਡੋਲਣਾ ਨਹੀਂ, ਡਰਨਾ ਨਹੀਂ, ਜੁਝਾਰੂਆਂ ਦੀ ਤਰ੍ਹਾਂ ਜੂਝ ਕੇ ਮੈਦਾਨੇ ਜੰਗ ਵਿੱਚ ਜਾਣਾ ਹੈ। ਇਹ ਤੈਨੂੰ ਹੁਕਮ ਹੈ, ਪਿਤਾ ਦਾ ਹੁਕਮ ਹੈ। ਜਦੋਂ ਆਪਣੇ ਵੀਰ ਦੀ ਸ਼ਹਾਦਤ ਵੇਖ ਕੇ ਪਿੱਛੇ ਆਪਣਾ ਮਨ ਨਾ ਡੋਲ ਜਾਈਂ, ਉਹਦੇ ਤੋਂ ਚਾਰ ਕਦਮ ਅੱਗੇ ਵੱਧ ਕੇ ਸ਼ਹਾਦਤ ਦਾ ਜਾਮ ਪੀਣਾ ਹੈ। ਗੁਰੂ ਕਲਗੀਧਰ ਪਾਤਸ਼ਾਹ ਦਾ ਸਾਹਿਬਜ਼ਾਦਾ ਫੇਰ ਅੱਗੇ ਵਧਦਾ ਹੈ, ਤੀਰਾਂ ਦੀ ਵਰਖਾ ਨੂੰ ਰੋਕਦਾ ਹੋਇਆ ਢਾਲਾਂ ਦੇ ਉੱਪਰ। ਸਾਧ ਸੰਗਤ ਜੀ, ਅੱਗੇ ਵਧਦੇ ਜਾਂਦੇ ਨੇ ਮੈਦਾਨੇ ਜੰਗ ਦੇ ਵਿੱਚ। ਗੁਰੂ ਕਲਗੀਧਰ ਪਾਤਸ਼ਾਹ ਦੇ ਲਾਲ ਦੇ ਉੱਪਰ ਸਾਧ ਸੰਗਤ ਜੀ ਫਿਰ ਅਣਗਿਣਤ ਤੀਰਾਂ ਦੀ ਵਰਖਾ ਹੋਈ, ਛਾਤੀ ਦੇ ਵਿੱਚ ਤੀਰ ਲੱਗੇ। ਗੁਰੂ ਕਲਗੀਧਰ ਪਾਤਸ਼ਾਹ ਨੇ ਦੇਖਿਆ ਤੇ ਸਾਧ ਸੰਗਤ ਜੀ ਉਸ ਸਮੇਂ ਤੇ ਆਖਿਆ, ਵਾਹ ਜੁਝਾਰ ਸਿੰਘਾ, ਵਾਕਈ ਜੁਝਾਰੂਆਂ ਵਾਲਾ ਕੰਮ ਕਰਕੇ ਦਿਖਾਇਆ। ਜੂਝ ਕੇ ਸ਼ਹਾਦਤ ਦਾ ਜਾਮ ਪੀਤਾ। ਗੁਰੂ ਕਲਗੀਧਰ ਪਾਤਸ਼ਾਹ ਨੇ ਗੱਜ ਗੱਜ ਕੇ ਜੈਕਾਰੇ ਗਜਾਏ, ਗੱਜ ਗੱਜ ਕੇ ਜੈਕਾਰੇ। ਸਾਧ ਸੰਗਤ ਜੀ, ਉਸ ਸਮੇਂ ਤੇ ਸ਼ਹਾਦਤ ਨੂੰ ਦੇਖਿਆ ਗੁਰੂ ਕਲਗੀਧਰ ਪਾਤਸ਼ਾਹ ਨੇ, ਆਪ ਦੋਨੋਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਦੇਖੇ। ਸਾਧ ਸੰਗਤ ਜੀ, ਇਧਰ ਗੁਰੂ ਕਾ ਪੰਥ ਪਿਆਰਾ, ਉਹਨਾਂ ਦੇ ਕੋਲ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਹੁਣ ਜਥੇਬੰਦ ਹੋ ਕੇ ਅਸੀਂ ਆਪ ਜਾਵਾਂਗੇ। ਗੁਰੂ ਕਲਗੀਧਰ ਪਾਤਸ਼ਾਹ ਨੂੰ ਕਹਿਣ ਲੱਗੇ ਨੇ ਸਿੰਘ, ਨਹੀਂ ਪਾਤਸ਼ਾਹ, ਤੁਸੀਂ ਨਹੀਂ।